ਰੱਖੀ ਗਈ ਜੀ। ਦੇਖੋ, ਆਪਣੇ ਜਿੰਨੇ ਸਰਪੰਚ ਸਾਹਿਬਾਨ ਨੇ, ਉਹਨਾਂ ਨੂੰ ਕਿਸੇ ਕਿਸੇ ਤਰੀਕੇ ਦੀ ਦਿੱਕਤ ਸੀ, ਕੋਈ ਕਿਸੇ ਤਰੀਕੇ ਦੀ ਦਿੱਕਤ ਸੀ, ਤੇ ਉਹਨਾਂ ਦੇ ਸੰਬੰਧ 'ਚ ਮੀਟਿੰਗ ਰੱਖੀ ਗਈ ਹੈ। ਕੁਛ ਕੁ ਗੱਲਾਂ ਇੰਨੀਆਂ ਹੀ ਆਉਂਦੀਆਂ ਨੇ ਸਰਪੰਚਾਂ ਨੂੰ, ਨਵੇਂ ਬਣੇ ਨੇ, ਉਹਨਾਂ ਨੂੰ ਉਹ ਚੀਜ਼ਾਂ ਬਾਰੇ ਗਿਆਨ ਨਹੀਂ ਹੁੰਦਾ, ਤੇ ਉਹਨਾਂ ਬਾਰੇ ਵੀ ਸੁਝਾਅ ਦਿੱਤਾ ਗਿਆ। ਤੇ ਬਾਕੀ ਕੁਛ ਕੁ ਇਹ ਮੀਟਿੰਗ ਦੇ ਵਿੱਚ ਗੱਲਾਂ ਸਾਂਝੀਆਂ ਰੱਖੀਆਂ ਨੇ ਜਿਹੜੀਆਂ, ਉਹ ਸਰਕਾਰ ਤੋਂ ਅਸੀਂ ਮੰਗ ਰੱਖਾਂਗੇ ਵੀ ਭਾਈ ਉਹ ਇਸ ਤਰੀਕੇ ਨਾਲ ਚਲਾਈਆਂ ਜਾਣ। ਜਾਂ ਜਿਵੇਂ ਆਪਣਾ ਲਾ ਲਓ ਕੋਈ ਲੇਬਰ ਦਾ ਕੰਮ ਕਰਨਾ ਜਾਂ ਹੋਰ ਕਰਨਾ, ਉਹਦੇ ਵਿੱਚ ਜਿਵੇਂ ਚੱਲਦੇ ਕੰਮ ਦੇ ਵਿੱਚੋਂ ਦੇਖੋ ਸਰਪੰਚ ਕੋਲੋਂ ਕਿਤੇ ਵੱਡੇ ਕੰਮ 'ਚ ਲੱਖ ਚੱਲ ਗਿਆ ਜਾਂ ਇਦੂੰ ਵੱਧ ਚੱਲ ਗਏ ਜਾਂ ਘੱਟ ਚੱਲ ਗਏ, ਤੇ ਪੈਸੇ ਉਹ ਇਦੂੰ ਬਾਅਦ ਕਹਿੰਦੇ ਨੇ ਮਿਸਤਰੀ ਦੇ ਖਾਤੇ ਚੈੱਕ ਲੱਗੂਗਾ। ਕੁਛ ਕੁ ਮਿਸਤਰੀ ਇਹੋ ਜਿਹੇ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ ਖਾਤੇ ਨਹੀਂ ਖੁਲ੍ਹਾਏ ਹੋਏ ਹੈਗੇ, ਤੇ ਜਾਂ ਉਹ ਕਹਿੰਦੇ ਨੇ ਵੀ ਜਦੋਂ ਅਸੀਂ ਬੈਂਕ ਪੈਸੇ ਲੈਣ ਜਾਂਦੇ ਹਾਂ, ਸਾਡੀ ਦਿਹਾੜੀ ਮਰਦੀ ਆ, ਅਸੀਂ ਉਹੀ ਕਮਾਉਂਦੇ ਹਾਂ, ਉਹੀ ਖਾਂਦੇ ਹਾਂ। ਤੇ ਜਾਂ ਉਹਨਾਂ ਦੇ ਵਿੱਚੋਂ ਲਾ ਲਓ ਵੀ ਜਿਵੇਂ ਉਹਨਾਂ ਦੇ ਖਾਤੇ ਪੈਸੇ ਵਗ ਗਏ, ਜਾਂ ਉਹ ਚੈੱਕ ਲਵਾਉਣੀ ਨਹੀਂ ਚਾਹੁੰਦੇ, ਕਿਸੇ ਨੇ ਲੋਨ ਤੇ ਮੋਟਰਸਾਈਕਲ ਕਢਾ ਰੱਖਿਆ ਕਿਸੇ ਨੇ ਕੁਛ, ਪੈਸੇ ਮਗਰੋਂ ਪੈਂਦੇ ਨੇ, ਪਹਿਲਾਂ ਕੱਟ ਜਾਂਦੇ ਨੇ, ਉਹ ਚਲੋ ਉਹਨਾਂ ਦੀ ਪਰਸਨਲ ਪ੍ਰੋਬਲਮ ਆ। ਤੇ ਵੀ ਜਿਹੜੇ ਚੱਲੇ ਹੋਏ ਪੈਸੇ ਨੇ, ਉਹ ਲਾ ਲਓ ਜਿੰਨੇ ਮਿਣਤੀ ਮੁਤਾਬਕ ਪੈਸੇ ਨਿਕਲਦੇ ਨੇ, ਉਹ ਸਾਰੇ ਸਰਪੰਚ ਦੇ ਖਾਤੇ ਪੈਣੇ ਚਾਹੀਦੇ ਨੇ। ਉਹਦੇ ਸੰਬੰਧ 'ਚ ਹੀ ਆਪਾਂ ਨੇ ਮੀਟਿੰਗ ਰੱਖੀ ਹੈ। ਚਲੋ ਜਿਹੜੀਆਂ ਇੱਕ ਦੋ ਮੰਗਾਂ ਹੋਰ ਨੇ, ਉਹ ਲਿਖਤੀ ਰੂਪ 'ਚ ਪੰਜਾਬ ਸਰਕਾਰ ਤੱਕ ਪਹੁੰਚਾਵਾਂਗੇ ਅਸੀਂ। ਧੰਨਵਾਦ।
ਸਰਵੇ ਕਰਦੇ ਰਹਿਣਾ, ਡੋਰ ਟੂ ਡੋਰ ਜਾਂਦਾ ਰਹਿਣਾ ਮੈਂ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਸਰਪੰਚਾਂ ਤੇ ਪੰਚਾਂ ਨੂੰ ਆ ਰਹੀਆਂ ਨੇ, ਉਹਨਾਂ ਦੇ ਸੰਬੰਧਿਤ ਇੱਕ ਇਹ ਮੀਟਿੰਗ ਰੱਖੀ ਗਈ ਹੈਗੀ, ਜਿਸ ਦੇ ਵਿੱਚ ਕੀ ਅਸੀਂ ਉਹ ਮੀਟਿੰਗ ਦੇ ਵਿੱਚ ਇੱਕ ਕੁਝ ਮੁੱਦੇ ਨੇ ਜਿਹੜੇ ਉਹ ਚੱਕੇ ਨੇ, ਜਿਵੇਂ ਕਿ ਅਸੀਂ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹਾਂਗੇ ਕਿ ਜਿਹੜਾ ਪਿੰਡ ਦਾ ਸਰਪੰਚ ਨੂੰ ਕੁਝ ਨਿੱਜੀ ਅਮਾਉਂਟ ਆ ਜਿਹੜੀ ਉਹ ਪੇ ਕੀਤੀ ਜਾਵੇ। ਜਿਵੇਂ ਕਿ ਪਿੰਡਾਂ ਦੇ ਵਿੱਚ ਕੁਝ ਕੁ ਮੁਸ਼ਕਲਾਂ ਹੁੰਦੀਆਂ ਨੇ, ਜਿਹਨਾਂ ਨੂੰ ਕਿ ਐਮਰਜੈਂਸੀ ਰੂਪ ਕਹਿ ਸਕਦੇ ਆਂਗੇ, ਜਾਂ ਕਿਸੇ ਨੂੰ ਆਪਾਂ ਐਮਰਜੈਂਸੀ ਰੂਪ ਦੇ ਵਿੱਚ ਉਹ ਪੈਸੇ ਨੂੰ ਜਿਹੜਾ ਵਰਤੋਂ ਦੇ ਵਿੱਚ ਲਿਆ ਕੇ ਉਹ ਪਿੰਡ ਦੀ ਮੁਸ਼ਕਲ ਦਾ ਜਿਹੜਾ ਹੱਲ ਆ ਉਹ ਕੀਤਾ ਜਾ ਸਕੇ। ਜਿਵੇਂ ਕਿ ਹੁਣ ਆਪਾਂ ਕੋਈ ਪਿੰਡ ਦੇ ਵਿੱਚ ਕੰਮ ਕਰਦੇ ਹਾਂ ਜਾਂ ਕੁਝ ਵੀ ਕਰਦੇ ਹਾਂ, ਉਹਦੇ ਵਿੱਚੋਂ ਕੁਝ ਪਰਸੈਂਟ ਹਿੱਸਾ ਜਿਹੜਾ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਫਸਰਸ਼ਾਹੀ ਨੂੰ ਬੇਨਤੀ ਕਰਦੇ ਹਾਂ ਕਿ ਸਰਪੰਚਾਂ ਨੂੰ ਪਹਿਲਾਂ ਗ੍ਰਾਂਟ ਦਿੱਤੀ ਜਾਵੇ ਕੁਝ ਪਰਸੈਂਟ, ਤਾਂ ਕਿ ਉਸ ਕੰਮ ਦੀ ਜਿਹੜੀ ਸ਼ੁਰੂਆਤ ਆ ਉਹ ਕਰ ਸਕਣ। ਜਿਵੇਂ ਪਿੰਡਾਂ ਦੇ ਵਿੱਚ ਆਪਣੇ ਮਜ਼ਦੂਰ ਵੀਰ ਆ ਗਏ, ਕਿਉਂਕਿ ਉਹਨਾਂ ਨੇ ਉਹੀ ਕਮਾਉਣਾ, ਉਹੀ ਖਾਣਾ ਹੁੰਦਾ, ਤੇ ਸਰਪੰਚਾਂ ਨੂੰ ਬਹੁਤ ਦਿੱਕਤ ਆਉਂਦੀ ਆ ਵੀ ਉਹਨਾਂ ਨੂੰ ਗ੍ਰਾਂਟ ਦੇਣ ਵਾਸਤੇ ਜਾਂ ਪੇਮੈਂਟ ਦੇਣ ਵਾਸਤੇ ਉਹਨਾਂ ਨੂੰ ਕੁਝ ਟਾਈਮ ਲੱਗਣ ਕਰਕੇ ਉਹਨਾਂ ਦੇ ਜਿਹੜੇ ਕੰਮ ਨੇ ਉਹ ਅਧੂਰੇ ਰਹਿਣੇ ਸ਼ੁਰੂ ਹੋ ਜਾਂਦੇ ਨੇ। ਦੂਸਰੀ ਬੇਨਤੀ ਕਰਦੇ ਹਾਂ ਕਿ ਜਿਹੜੀ ਆਪਾਂ ਪੰਚਾਇਤੀ ਜ਼ਮੀਨ ਦੇ ਮੁੱਦੇ ਨੇ ਜਾਂ ਪੰਚਾਇਤੀ ਜ਼ਮੀਨ ਦੀ ਅਮਾਉਂਟ ਆ, ਉਹ ਸਰਕਾਰਾਂ ਨੂੰ ਤੇ ਅਫਸਰਸ਼ਾਹੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਪਿੰਡ ਦੀ ਪੰਚਾਇਤ ਨੂੰ ਹੱਕ ਦਿੱਤਾ ਜਾਵੇ ਕਿ ਉਹ ਪਿੰਡ ਦਾ ਪੈਸਾ ਪਿੰਡ ਦੇ ਵਿੱਚ ਆਪਣੀ ਐਮਰਜੈਂਸੀ ਜ਼ਰੂਰਤਾਂ ਮੁਤਾਬਕ ਉਹ ਜਿੱਥੇ ਵੀ ਮਰਜ਼ੀ ਵਰਤਣ ਦੇ ਵਿੱਚ ਲਿਆਂਦਾ ਜਾਵੇ। ਤੀਸਰੀ ਗੱਲ, ਜਿਹੜੇ ਆਪਣੇ ਨਰੇਗਾ ਵੀਰ ਆ ਗਏ, ਉਹਨਾਂ ਦਾ ਜਿਹੜਾ 15ਵਾਂ ਵਿੱਤ ਕਮਿਸ਼ਨ ਬਣਦਾ ਗਾ ਆਬਾਦੀ ਦੇ ਅਕੋਰਡਿੰਗ, ਉਹ ਵੀ ਜਿਹੜਾ ਜਲਦੀ ਤੋਂ ਜਲਦੀ ਪਾ ਕੇ ਉਹ ਜਿਹੜੇ ਵਿੱਤ ਕਮਿਸ਼ਨ ਦੇ ਅਕੋਰਡਿੰਗ ਪੈਸਾ ਆਉਂਦਾ ਗਾ, ਕੁਝ ਕੁ ਜਗ੍ਹਾ ਤੇ ਅਜਿਹੀਆਂ ਜਗ੍ਹਾ ਤੇ ਪੈਸਾ ਪਾਇਆ ਜਾਂਦਾ ਜਿਨ੍ਹਾਂ ਦੀ ਕਿ ਉਹ ਵਰਤੋਂ ਦੇ ਵਿੱਚ ਨਹੀਂ ਆਉਂਦਾ, ਉਹ ਅਕਾਊਂਟ ਦੇ ਵਿੱਚ ਪਿਆ ਰਹਿ ਜਾਂਦਾ ਗਾ। ਸੋ ਬੇਨਤੀ ਕਰਦੇ ਹਾਂ ਅਸੀਂ ਸਰਕਾਰਾਂ ਨੂੰ ਤੇ ਅਫਸਰਸ਼ਾਹੀ ਨੂੰ ਕਿ ਉਹ ਪੈਸੇ ਨੂੰ ਜਿਹੜਾ ਇਸ ਤਰੀਕੇ ਨਾਲ ਮੈਨੇਜਮੈਂਟ ਕਰਨ ਕਿ ਉਹ ਪੈਸਾ ਜਿਹੜਾ ਅਕਾਊਂਟ ਦੇ ਵਿੱਚ ਪਿਆ ਰਹਿ ਜਾਂਦਾ ਗਾ, ਉਹ ਇੱਕ ਕੋਈ ਐਕਟ ਦੇ ਜ਼ਰੀਏ ਕਿਸੇ ਸੰਵਿਧਾਨ ਦੇ ਜ਼ਰੀਏ ਉਹ ਪੈਸਾ ਜਿਹੜਾ ਪੰਚਾਇਤਾਂ ਤੱਕ ਪਹੁੰਚਾਇਆ ਜਾਵੇ, ਪੰਚਾਇਤਾਂ ਨੂੰ ਆਪਣੀ ਲੋੜ ਮੁਤਾਬਕ, ਜਿਵੇਂ ਕਿ ਕਿਸੇ ਸਕੂਲ ਦੇ ਵਿੱਚ ਟੀਚਰ ਨਹੀਂ ਹੈਗਾ ਜਾਂ ਕੋਈ ਪਿੰਡ ਦਾ ਬੱਚਾ ਪੜ੍ਹਾਈ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਜਾਂ ਕੋਈ ਰੱਬ ਨਾ ਕਰੇ ਜਿਵੇਂ ਫਸਲ ਨੂੰ ਅੱਗ ਲੱਗ ਗਈ ਜਾਂ ਕੋਈ ਪਿੰਡ ਦੇ ਵਿੱਚ ਕੋਈ ਦੁਰਘਟਨਾ ਹੋ ਗਈ ਜਾਂ ਪਿੰਡ ਦੇ ਵਿੱਚ ਕੋਈ ਕਿਸੇ ਦਾ ਨੁਕਸਾਨ ਹੋ ਗਿਆ, ਕੋਈ ਐਮਰਜੈਂਸੀ, ਉਹ ਪੈਸਾ ਜਿਹੜਾ ਉਸ ਜਗ੍ਹਾ ਤੇ ਵਰਤੋਂ ਦੇ ਵਿੱਚ ਲਿਆਂਦਾ ਜਾ ਸਕੇ। ਸੋ ਸਾਰੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹ ਆਈਆਂ ਨੇ, ਪਹਿਲੀ ਮੀਟਿੰਗ ਸੀ, ਵਿਚਾਰ ਚਰਚੇ ਹੋਏ ਨੇ। ਬਾਕੀ ਡੋਰ ਟੂ ਡੋਰ ਹੋਰ ਵੀ ਪਿੰਡਾਂ ਦੇ ਜਿਹੜੀਆਂ ਨੈਕਸਟ ਮੀਟਿੰਗਾਂ ਦੇ ਵਿੱਚ ਹੋਰ ਵੀ ਜਿਹੜੇ ਮੁੱਦੇ ਨੇ, ਪਿੰਡਾਂ ਦੀਆਂ ਮੁਸ਼ਕਲਾਂ ਨੇ, ਉਹ ਵੀ ਅਸੀਂ ਜਲਦੀ ਸਰਕਾਰਾਂ ਤੱਕ ਤੇ ਅਫਸਰਸ਼ਾਹੀ ਤੱਕ ਅਸੀਂ ਪਹੁੰਚਾਉਣ ਦੀ ਕਿਰਪਾਲਤਾ ਖੇਚਲਾ ਕਰਾਂਗੇ। ਬਹੁਤ ਬਹੁਤ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮਿਸ਼ਨ ਫਤਿਹ ਵੱਲੋਂ ਜੋ ਮੀਟਿੰਗ ਰੱਖੀ ਗਈ ਸੀਗੀ, ਜੋ ਇੱਕ WhatsApp group ਬਣਾਇਆ ਗਿਆ ਹੈਗਾ, ਜਿਹਦੇ ਵਿੱਚ ਪੂਰੇ ਦੋ ਤਿੰਨ ਜ਼ਿਲ੍ਹਿਆਂ ਦੇ ਆਪਣੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਵਿੱਚ ਸ਼ਾਮਲ ਨੇਗੇ। ਤੇ ਜੋ ਨਵੀਂ ਹੁਣ ਪੰਚਾਇਤ ਬਣੀ ਹੈਗੀ, 5 ਸਾਲ ਉਹਨਾਂ ਦੇ ਅੱਗੇ ਆਉਣੇ ਨੇਗੇ, ਜਾਣੀ ਕਿ ਪੂਰਾ ਕਾਰਜਕਾਲ ਹਜੇ ਪੈਂਡਿੰਗ ਹੈਗਾ। ਤੇ ਜਿਵੇਂ ਕਿ ਨਵੇਂ ਸਰਪੰਚ, ਜੋ ਯੂਥ ਨਵਾਂ, ਇਸ ਵਾਰ 70% ਜੋ ਆਬਾਦੀ ਹੈਗੀ, ਨਵੇਂ ਸਰਪੰਚ ਪਿੰਡਾਂ ਦੀ ਚੋਣ ਕਰੀ ਹੈਗੀ, ਉਹ ਨਵਾਂ ਯੂਥ ਆਇਆ ਗਾ, ਜੋ ਕਿ ਬਿਲਕੁਲ ਫਰੈਸ਼ਰ ਨੇਗੇ। ਉਸ ਸੰਬੰਧੀ ਜੋ ਕੰਮ ਨੇਗੇ, ਮੁਸ਼ਕਲਾਂ ਆਉਂਦੀਆਂ ਨੇ ਪੁਰਾਣੇ ਸਰਪੰਚ ਦੀ, ਉਹ ਮੁਸ਼ਕਲਾਂ ਹੱਲ ਕਰਦੇ ਸੀਗੇ ਸਿੱਧੇ ਰਾਹ ਨਾਲ ਜਾਂ ਟੇਢੇ ਰਾਹ ਨਾਲ। ਉਹਨਾਂ ਮੁਸ਼ਕਲਾਂ ਨੂੰ ਦੂਰ ਕਰਨ ਵਾਸਤੇ ਜੋ ਅੱਜ ਦੀ ਮੇਨ ਏਜੰਡਾ ਸੀਗਾ ਵੀ ਜਿਸ ਤਰ੍ਹਾਂ ਕਿਸੇ ਸਰਪੰਚ ਨੂੰ ਕੋਈ ਪ੍ਰੋਬਲਮ ਆ ਗਈ, ਮੈਡੀਕਲ ਪ੍ਰੋਬਲਮ ਆ ਗਈ ਜਾਂ ਘਰ ਦੇ ਵਿੱਚ ਕੋਈ, ਉਹਨੂੰ ਵੀ ਇੱਕ ਨਾਲ ਲੈ ਕੇ ਚੱਲਣਾ ਗਾ। ਜਿਸ ਤਰ੍ਹਾਂ ਢਿੱਲ ਮੱਠ ਆ ਗਈ ਤਾਂ ਉਹਨੂੰ ਮਾਲੀ ਸਹਾਇਤਾ ਵੀ ਅਸੀਂ ਕਰਾਵਾਂਗੇ। ਤੇ ਇਸ ਤਰ੍ਹਾਂ ਹੀ ਕੋਈ ਜੋ ਮੁੱਦੇ ਨੇਗੇ ਕੰਮ ਦੇ ਸੰਬੰਧੀ ਲਾ ਲਓ ਜਾਂ ਕਿਵੇਂ ਕੰਮ ਨਹੀਂ ਹੁੰਦਾ, ਉਹ ਦੂਜੇ ਨਾਲ ਸਰਪੰਚ ਨਾਲ ਸ਼ੇਅਰ ਮਸ਼ਵਰਾ ਕਰਕੇ ਆਪਦੇ ਕੰਮ ਦਾ ਹੱਲ ਕਰਵਾ ਸਕਦਾ। ਇੱਕ ਸਰਪੰਚ ਦੇ ਕੰਮ ਤਾਂ ਪੂਰੇ 70%, 80% ਚੱਲ ਰਹੇ ਨੇ। ਇੱਕ ਸਰਪੰਚ ਜੋ ਨਵਾਂ ਬਣਿਆ ਫਰੈਸ਼ਰ ਹੈਗਾ, ਉਹਦੇ 10% ਕੰਮ ਵੀ ਨਹੀਂ ਚੱਲੇ। ਇਸ ਕਰਕੇ ਉਹ ਇੱਕ ਸਾਂਝ ਦੇ ਨਾਲ ਦੂਸਰੇ ਸਰਪੰਚ ਨਾਲ ਵਿਚਾਰ ਵਟਾਂਦਰਾ ਕਰਕੇ ਆਪਣੇ ਜੋ ਕੰਮ ਨੇਗੇ, ਜਲਦੀ ਤੋਂ ਜਲਦੀ ਵਿਕਾਸ ਦੇ ਕਾਰਜ ਕਰਵਾਊਗਾ। ਉਹਦੇ ਵਿੱਚ ਇਹ ਮੇਨ ਏਜੰਡਾ ਸਾਡਾ ਹੈਗਾ ਸੀਗਾ ਵੀ ਸਰਪੰਚਾਂ ਦੇ ਇੱਕ ਟਾਈ ਅਪ ਕਰਕੇ ਵੀ ਜੋ ਕੰਮ ਨੇ ਆਪਣੇ ਵਿਕਾਸ ਦੇ ਆਪਣੇ ਜ਼ਿਲ੍ਹਿਆਂ ਦੇ ਵਾਈਜ਼, ਉਹ ਆਪਣੇ ਉੱਚ ਪੱਧਰ ਤੇ ਹੋ ਸਕਣ ਤੇ ਜੋ ਆਪਣੇ ਪਿੰਡਾਂ ਦੇ ਵਿੱਚ ਵਿਕਾਸ ਨੇਗੇ, ਉਹ ਵਧੀਆ ਇੱਕ ਚੰਗੀ ਦਿੱਖ ਸਾਹਮਣੇ ਆਵੇ। ਤੇ ਜਿਸ ਤਰ੍ਹਾਂ ਹੁਣ ਇੱਕ ਮੁਹਿੰਮ ਚੱਲੀ ਹੋਈ ਹੈ ਨਸ਼ਿਆਂ ਦੀ, ਤੇ ਜਿਹਦੇ ਵਿੱਚ 10-20% ਤੋਂ ਵੱਧ ਯਾਨੀ ਕਿ ਸਰਪੰਚਾਂ ਨੇ ਮਤੇ ਪਾ ਚੁੱਕੇ ਨੇਗੇ। ਤੇ ਬਾਕੀ ਜੋ ਇਹਦੇ ਵਿੱਚ ਵੀ ਇਹ ਮੁਹਿੰਮ ਦੇ ਵਿੱਚ ਸਾਡੇ ਸ਼ਾਮਲ ਹੈਗਾ ਵੀ ਜੋ ਸਰਪੰਚ, ਜੋ ਪੰਚਾਇਤਾਂ ਨੇ ਮਤੇ ਨਹੀਂ ਪਾਏ, ਉਹ ਵੀ ਆਪਣੇ ਇਹਨਾਂ ਪੰਚਾਇਤਾਂ ਦੇ ਜੋ ਮਤੇ ਪਾ ਕੇ ਆਪਣੇ ਵਿਕਾਸ ਦੇ ਵਿੱਚ ਨਾਲ ਇਹ ਨਸ਼ੇ ਦੇ ਜੋ ਰੋਗ ਨੂੰ ਆਪਾਂ ਦੂਰ ਕਰਨ ਦੇ ਵਿੱਚ ਸਹਿਯੋਗ ਪਾ ਸਕੀਏ। ਧੰਨਵਾਦ ਜੀ। ਇੱਥੇ ਸਮੂਹ ਸਰਪੰਚ ਸਾਹਿਬਾਨਾਂ ਦਾ, ਮੈਂਬਰ ਸਾਹਿਬਾਨਾਂ ਦਾ ਆਉਣ ਤੇ ਅਸੀਂ ਨਿੱਘਾ ਸਵਾਗਤ ਜੀ ਆਇਆਂ ਕਹਿੰਦੇ ਹਾਂ। ਮੈਂ ਤੁਹਾਡਾ ਆਪਣਾ ਹਰਵਿੰਦਰ ਰਿਸ਼ੀ ਸਤੌਜ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸੀਗਾ ਵੀ ਸਰਪੰਚਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇਗੀਆਂ, ਤੇ ਕੰਮ ਅੱਗੇ ਆਉਣ ਵਾਲੇ ਫਿਊਚਰ ਦੇ ਵਿੱਚ ਇੱਕ ਸਰਪੰਚ ਕਰਾ ਰਿਹਾ, ਦੂਜਾ ਨਹੀਂ ਕਰਾ ਰਿਹਾ, ਵੀ ਉਹ ਉਹਨਾਂ ਦਾ ਤਾਲਮੇਲ ਕਰਕੇ ਵੀ ਕੰਮ ਕਰਵਾ ਸਕਦਾ ਹੈ, ਵੀ ਜਿਹੜੇ ਕੰਮ ਪੈਂਡਿੰਗ ਨੇਗੇ ਵੀ ਉਹਨਾਂ ਨੂੰ ਆਪਾਂ ਕਿਵੇਂ ਕਰਵਾ ਸਕਦੇ ਹਾਂ, ਠੀਕ ਹੈ ਜੀ। ਤੇ ਸੋ ਤੁਹਾਨੂੰ ਇਹ ਬੇਨਤੀ ਹੈਗੀ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਜੋ ਵੀ ਸਰਪੰਚਾਂ ਨੂੰ ਮੁਸ਼ਕਲਾਂ ਆਉਂਦੀਆਂ ਨੇਗੀਆਂ, ਉਹਨਾਂ ਨੂੰ ਆਪਾਂ ਅੱਗੇ ਆਪਾਂ ਨਜਿੱਠੀਏ ਤੇ ਉਹਨਾਂ ਨੂੰ ਹੱਲ ਕਿਵੇਂ ਕਰਵਾਈਏ। ਸੋ ਅਗਲੀ ਮੀਟਿੰਗ ਦਾ ਜੋ ਵੀ ਏਜੰਡਾ ਹੋਊਗਾ, ਉਹ ਤੁਸੀਂ ਡੇਟ ਆਪਣਾ ਰੱਖ ਲਿਓ ਵੀ ਸਾਂਝੀ ਥਾਂ ਤੇ ਰੱਖਾਂਗੇ। ਇਹਦੇ ਵਿੱਚ ਨਾ ਤਾਂ ਕੋਈ ਪੋਲੀਟੀਕਲ ਸਿਸਟਮ ਹੈਗਾ, ਠੀਕ ਹੈ ਜੀ, ਨਾ ਵੀ ਕਿਸੇ ਦਾ ਕੋਈ ਵਿਰੋਧ ਹੈਗਾ। ਆਪਾਂ ਨੇ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਕਿ ਉਹ 5 ਸਾਲ ਤੁਹਾਡੇ ਪੂਰੇ ਪਏ ਨੇ ਕਾਰਜਕਾਲ ਦੇ ਵਿੱਚ, ਠੀਕ ਹੈ ਜੀ। ਉਹ ਮੁਸ਼ਕਲਾਂ ਨੂੰ ਆਪਾਂ ਹੱਲ ਕਰਨ ਵਾਸਤੇ ਜੇ ਤੁਸੀਂ 5 ਸਾਲ ਤੱਕ ਇਹ ਜੁੜੇ ਰਹਿੰਦੇ ਹੋਗੇ ਤਾਂ ਆਪਾਂ ਆਪਣੇ ਹਲਕੇ ਦਾ ਲਾ ਲਓ, ਆਪਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ ਪੈਂਦੇ ਸਾਰੇ ਆਪਾਂ, ਇਹ ਬਾਹਰੋਂ ਵੀ ਮਾਨਸਾ ਤੋਂ ਆਪਣੇ ਪੰਜਾਬ ਦੇ ਸਾਰੇ ਸਰਪੰਚਾਂ ਦਾ ਆਪਾਂ ਗਰੁੱਪ ਕਰਾਂਗੇ ਤੇ ਆਪਣੇ ਦੋ ਤਿੰਨ ਜ਼ਿਲ੍ਹਿਆਂ ਦਾ ਗਰੁੱਪ ਹੈਗਾ ਇਹਦੇ ਵਿੱਚ। ਤੇ ਮੈਂ ਤੁਹਾਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਸੀਗਾ ਵੀ ਆਪਾਂ ਜਦੋਂ ਕਾਰਜਕਾਲ ਦੇ ਵਿੱਚ 5 ਸਾਲਾਂ ਦੇ ਵਿੱਚ ਵਿਕਾਸ ਆਪਣੇ ਵਧੀਆ ਹੋਣ, ਜਿੱਥੇ ਕੋਈ ਦਿੱਕਤ ਆਉਂਦੀ ਹੈਗੀ। ਇੱਕ ਹੋਰ ਜਿਹੜੀ ਮੇਨ ਇਹਦੇ ਵਿੱਚ ਪੁਆਇੰਟ ਆਇਆ, ਬਾਈ ਨੇ ਕਿਹਾ ਵੀ ਆਪਣਾ ਪ੍ਰਧਾਨ ਸਾਹਿਬ ਨੇ ਵੀ ਜੋ ਸਰਪੰਚ ਕੋਈ ਢਿੱਲ ਮੱਠ ਹੋ ਗਈ ਜਾਂ ਕੋਈ ਮਾਲੀ ਸਹਾਇਤਾ ਤੋਂ ਬਿਨਾਂ ਕੋਈ ਪ੍ਰੋਬਲਮ ਆ ਗਈ, ਮੈਡੀਕਲ ਆ ਗਈ, ਪਰਿਵਾਰ ਦੇ ਵਿੱਚ ਆ ਗਈ, ਠੀਕ ਹੈ ਜੀ, ਉਹਦੇ ਵਿੱਚ ਵੀ ਆਪਾਂ ਸਹਾਇਤਾ ਕਰਨਾ ਬਹੁਤ ਜ਼ਰੂਰੀ ਹੈ। ਕਿਉਂ ਆਪਾਂ ਇਨਸਾਨ ਆਂਗੇ, ਕਿਸੇ ਕੋਲੇ ਜ਼ਿਆਦੇ ਹੈਗੀ ਪੈਦਾਵਾਰ ਜਾਂ ਕੋਈ ਆਮਦਨ, ਕਿਸੇ ਕੋਲੇ ਘੱਟ ਹੈਗੀ, ਤੇ ਨਾਲ ਹੀ ਉਹਨਾਂ ਦੇ ਆਪਾਂ ਦੂਸਰੇ ਜੋ ਦੁੱਖ ਦਰਦ ਦੇ ਵਿੱਚ ਵੀ ਆਪਾਂ ਸਾਂਝ ਪਾ ਸਕਦੇ ਹਾਂ ਉਹਨਾਂ ਨੂੰ ਉੱਪਰ ਉਠਾਉਣ ਵਾਸਤੇ। ਸੋ ਮੇਨ ਮਕਸਦ ਹੀ ਆਪਣੀ ਫਾਊਂਡੇਸ਼ਨ ਦਾ ਇਹੀ ਹੈਗਾ। ਤੇ ਤੁਸੀਂ ਅਗਲੀ ਡੇਟ ਗਰੁੱਪ ਦੇ ਵਿੱਚ ਵੀ ਪਾ ਸਕਦੇ ਹੋ।
ਇੱਕ ਮਿੰਟ, ਮੈਂ ਸਮਝਾਉਣਾ, ਇੱਕ ਮਿੰਟ ਗੱਲ ਤਾਂ ਮੈਂ ਬਾਈ ਦੀ ਸਾਰੀ ਗੱਲ ਫੋਲੋ ਕਰਦਾ। ਚਲੋ ਮੌਕੇ ਦੀ ਸਰਕਾਰ ਆਪਾਂ ਕਸੂਰਵਾਰ ਹੋਈ ਆ ਯਾਰ, ਸਿੱਧੀ ਗੱਲ ਆ, ਜਿਹੜਾ ਉਹਦੇ ਨੇੜੇ ਉਹਨੂੰ ਵੱਧ ਗ੍ਰਾਂਟ ਮਿਲ ਜਾਂਦੀ, ਦੂਜਾ ਝੱਕੀ ਜਾਂਦਾ। ਕਹਿਣ ਦਾ ਮਤਲਬ ਵੀ ਆਪਾਂ ਇਸ ਚੀਜ਼ ਤੋਂ ਉੱਪਰ ਉੱਠੋ। ਜੇਕਰ ਮੰਨ ਲਓ ਮੰਤਰੀ ਸਾਹਿਬ ਕੋਈ ਵੀ ਆ, ਤੈਨੂੰ ਗ੍ਰਾਂਟ 50,000 ਦੀ ਦੇ ਰਿਹਾ, ਉਹਨੂੰ 2 ਲੱਖ ਦੀ, ਇੱਕ ਮਿੰਟ, ਤੂੰ ਮੰਤਰੀ ਦੇ ਨੇੜੇ ਆ, ਤੈਨੂੰ 2 ਲੱਖ ਦੀ ਗ੍ਰਾਂਟ ਦੇ ਰਿਹਾ, ਤੈਨੂੰ 50,000 ਦੀ ਗ੍ਰਾਂਟ ਦੇ ਰਿਹਾ, ਉਹ ਕਿਉਂ ਹੋ ਰਹੀ ਆ? ਉਹ ਜੇ ਆਪਣੀ ਗਰੁੱਪ ਹੋਊ ਨਾ, ਮੈਜੋਰਟੀ ਹੋਊ, ਆਪਣੀ ਆਬਾਦੀ ਦੇ ਅਕੋਰਡਿੰਗ ਆਪਾਂ ਗ੍ਰਾਂਟ ਮੰਗ ਸਕਦੇ ਹਾਂ। ਵੀ ਮੰਤਰੀ ਸਾਹਿਬ, ਸਾਡੇ ਪਿੰਡ ਦੀ ਆਬਾਦੀ 35,000 ਆ, ਸਾਡੇ ਆਬਾਦੀ ਪਿੰਡ ਦੀ 32,000 ਆ, ਸਾਡੀ 3200 ਵੋਟ ਆ ਜੀ, ਸਾਨੂੰ ਆਬਾਦੀ ਦੇ ਅਕੋਰਡਿੰਗ ਦਾ ਗ੍ਰਾਂਟ ਦਿਓ। ਉਹ ਸਵਾਲ ਆਪਾਂ ਮੁੱਦਾ ਆਪ ਚੱਕ ਸਕਦੇ ਹਾਂ, ਉੱਥੇ ਪਾਰਟੀ ਬਾਜ਼ੀ ਨਾਲ ਕੋਈ ਫਰਕ ਨਹੀਂ, ਆਪਾਂ ਆਪਣਾ ਹੱਕ ਮੰਗ ਸਕਦੇ ਹਾਂ। ਜਦੋਂ ਆਪਾਂ ਕਿਸੇ ਪਾਰਟੀ ਬੇਸ ਨੂੰ ਦੇਖੀ ਜਾਂਦੇ, ਹੁਣ ਬਾਈ ਤੇਰੇ ਸੋਹਣੇ ਕੱਪੜੇ ਪਾਏ ਨੇ, ਮੇਰੇ ਮਾੜੇ ਕੱਪੜੇ ਪਾਏ ਨੇ, ਮੈਂ ਤੇਰੇ ਸੋਹਣੇ ਦੇਖ ਕੇ ਮੈਂ ਮਾੜੇ ਪਾ ਲਾਂ। ਕਹਿਣ ਦਾ ਮਤਲਬ ਵੀ ਆਪਾਂ ਆਪਣੇ ਹੱਕ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਆਪਾਂ ਉਸ ਹੱਕ ਤੇ ਚਲੋ ਵੀ ਸਾਡੀ ਆਬਾਦੀ ਇੰਨੀ ਹੈ ਜੀ, ਸਾਡੀ ਆਬਾਦੀ ਦੇ ਕੋਲੋਂ ਸਾਨੂੰ ਫੰਡ ਦਿੱਤਾ ਜਾਵੇ, ਸਾਡੀ ਆਬਾਦੀ ਦੇ ਕੋਲੋਂ ਸਾਨੂੰ ਅਮਾਉਂਟ ਦਿੱਤੀ ਜਾਵੇ, ਉਹ ਗ੍ਰਾਂਟ ਸਾਨੂੰ ਮਿਲੂਗੀ ਹੀ ਮਿਲੂਗੀ। ਪਰ ਜਦੋਂ ਆਪਾਂ ਕਿਸੇ ਦੇ ਆਬਜੈਕਸ਼ਨ ਨਾ ਕਰੋ, ਬੰਦਾ ਕਦੇ ਵੀ ਨਹੀਂ ਦਿੰਦਾ। ਉਹਦੇ ਦਿਮਾਗ ਵਿੱਚ ਇਹ ਗੱਲ ਬਣੀ ਜਾਂਦੀ ਹੈ, ਆਪਣੇ ਪਿੰਡਾਂ ਦੇ ਸਰਪੰਚ ਦੀ ਗੱਲ ਬਣੀ ਚੁੱਕੀ ਹੈ।
ਸਾਰੇ ਭਾਈਆਂ ਨੇ ਮੋਬਾਈਲ। ਤੋਪਾਂ ਨੇ ਨਹੀਂ ਹਰਾਇਆ, ਹਥਿਆਰਾਂ ਨੇ ਨਹੀਂ ਹਰਾਇਆ, ਕਿਸੇ ਵੀ ਚੀਜ਼ ਨੇ ਨਹੀਂ ਹਰਾਇਆ। 1.5 ਇੰਚ ਦੀ ਸੂਈ ਆ ਜਿਹੜੀ ਪੰਜਾਬ ਦੀ ਬਰਬਾਦੀ ਨੂੰ ਜਮਾਂ ਮਰਨ ਕਿਨਾਰੇ ਲਿਆ ਰੱਖਿਆ ਹੈਗਾ। ਕਿਉਂ ਲਿਆ ਰੱਖਿਆ ਹੈਗਾ? ਕਿਉਂ ਰੀਜ਼ਨ ਆ? ਕਿਉਂਕਿ ਕੁਝ ਲੋਕ ਹੁੰਦੇ ਨੇ ਸਰਕਾਰ ਨੂੰ ਕਸੂਰਵਾਰ ਠਹਿਰਾਈ ਜਾਂਦੇ ਨੇ, ਕੁਝ ਲੋਕ ਅਫਸਰਾਂ ਨੂੰ ਕਸੂਰਵਾਰ ਠਹਿਰਾਈ ਜਾਂਦੇ ਨੇ। ਖੁਦ ਆਪਾਂ ਆਪਣੇ ਕਸੂਰ ਦੇਖੇ ਨਹੀਂ ਵੀ ਆਪਾਂ ਕਿੱਥੇ ਕਸੂਰਵਾਰ ਆ, ਖੁਦ ਆਪਣੀਆਂ ਕਮੀਆਂ ਦੇਖੀਆਂ ਨਹੀਂ ਕਿੱਥੇ ਆਪਾਂ ਗਲਤ ਆਗੇ। ਕਿਉਂਕਿ ਜਿਹੜੇ ਪਿੰਡਾਂ ਦੇ ਸਰਪੰਚ ਨੇ, ਉਹਨਾਂ ਨੂੰ ਮੋਹਤਬਰ ਪਿੰਡ ਕਿਉਂ ਬਣਾਇਆ ਜਾਂਦਾ? ਪਿੰਡ ਦੇ ਸਰਪੰਚ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਕੌਣ ਬਣਾ ਰਿਹਾ ਹੈਗਾ? ਪਿੰਡ ਦੇ ਸਰਪੰਚ ਬਣਾ ਰਹੇ ਨੇ। ਪਿੰਡ ਦੇ ਸਰਪੰਚ ਮਿਹਨਤ ਕਰ ਰਹੇ ਨੇ, ਪਿੰਡ ਦੇ ਸਰਪੰਚ ਚੱਪਲਾਂ ਤੁੜਾ ਰਹੇ ਨੇ, ਪਿੰਡ ਦੇ ਸਰਪੰਚ ਘਰ 'ਚ ਗਾਲਾਂ ਖਾ ਰਹੇ ਨੇ, ਪਿੰਡ ਦੇ ਸਰਪੰਚ ਪਿੰਡ ਦੇ ਵਿੱਚ ਕੋਈ ਚੰਗੀ ਮਾੜੀ ਗੱਲ ਹੈ ਹੋਊਗੀ, ਉਹਦਾ ਜਵਾਬਦੇਹ ਪਿੰਡ ਦਾ ਸਰਪੰਚ ਆ। ਯਾਰ ਜਦੋਂ ਸਾਰਾ ਕੁਝ ਸਰਪੰਚ ਜਵਾਬਦੇਹ ਆ, ਸਾਰਾ ਕੁਝ ਤੁਹਾਡੇ ਅੰਡਰ ਆ, ਫਿਰ ਵੀ ਤੁਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਕਿੰਤੂ ਪਰੰਤੂ ਕਸੂਰਵਾਰ ਤੀਸਰੇ ਨੂੰ ਕਿਉਂ ਬਣਾ ਰਹੇ ਹੋ? ਅੱਜ ਮੈਂ 400 ਬੰਦਾ ਗਰੁੱਪ ਤਿਆਰ ਕਰਿਆ ਹੈਗਾ, ਮਿਸ਼ਨ ਫਤਿਹ, ਸੌਰੀ, ਸਰਪੰਚ ਸਾਹਿਬਾਨ ਗਰੁੱਪ ਪੰਜਾਬ। ਉਹ ਸਰਪੰਚ ਸਾਹਿਬਾਨ ਗਰੁੱਪ ਪੰਜਾਬ ਬਣਾਉਣ ਦਾ ਮਕਸਦ ਕੀ ਆ? ਉਹਦਾ ਰੀਜ਼ਨ ਕੀ ਆ? ਕਮੀ ਕੀ ਆ? ਕਿਉਂ ਉਹ ਗਰੁੱਪ ਬਣਾਉਣ ਦੀ ਆਪਾਂ ਨੂੰ ਨੌਬਤ ਆ ਗਈ? ਉਹ ਨੌਬਤ ਇਸ ਕਰਕੇ ਆ ਗਈ ਕਿਉਂਕਿ ਜਿਹੜੇ ਪਿੰਡਾਂ ਦੇ ਕੰਮ ਨੇ ਜਾਂ ਪਿੰਡਾਂ ਦੀਆਂ ਮੁਸ਼ਕਲਾਂ ਨੇ ਜਾਂ ਪਿੰਡਾਂ ਦੇ ਸਰਪੰਚ ਮੈਂਬਰਾਂ ਨੂੰ ਦਿੱਕਤਾਂ ਆ ਰਹੀਆਂ ਨੇ ਜਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਜਾਂ ਉਹਨਾਂ ਨੂੰ ਕਿਸੇ ਵੀ ਚੀਜ਼ ਦੇ ਹਾਲਾਤਾਂ ਵਿੱਚ ਇਹੋ ਜਿਹੀ ਜਗ੍ਹਾ ਤੇ ਗੁਜ਼ਰਨਾ ਪੈ ਜਾਂਦਾ ਹੈ ਕਿ ਉੱਥੋਂ ਦੇ ਪਿੰਡਾਂ ਦਾ ਇੱਕ ਵੀ ਬੱਚਾ ਰਾਜਨੀਤੀ 'ਚ ਆਉਣਾ ਪਸੰਦ ਨਹੀਂ ਕਰ ਰਿਹਾ। ਆਪਾਂ ਇੱਕ ਪਿੰਡ ਦੇ ਵਿੱਚ ਇੱਕ ਡਾਇਲੋਗ ਬੋਲਦੇ ਹਾਂ, ਯਾਰ ਜੇ ਆਪਾਂ ਕਿਸੇ ਨੂੰ ਮਰਵਾਉਣਾ ਯਾਰ ਇਹਨੂੰ ਸਰਪੰਚ ਮੈਂਬਰੀ 'ਚ ਖੜਾ ਕਰ ਦੋ, ਕੁਝ ਵੀ ਕਰਨ ਦੀ ਲੋੜ ਨਹੀਂ। ਆਪਾਂ ਨਾਰਮਲ ਗੱਲ ਹੈ ਨਾ ਇਹ, ਆਪਾਂ ਆਮ ਹਰ ਇੱਕ ਬੰਦਾ ਬੋਲਦਾ ਇਹ ਗੱਲ। ਯਾਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਵੀ ਯਾਰ ਸਰਪੰਚ ਇੰਨਾ ਮਾੜਾ ਕਸੂਰ ਕੀ ਕਰਤਾ ਉਹਨੇ ਜੇ ਪਿੰਡ ਦੀ ਜ਼ਿੰਮੇਵਾਰੀ ਲਈ ਪਿੰਡ ਦਾ ਮੈਂਬਰ ਸਰਪੰਚ ਬਣ ਗਿਆ। ਪਹਿਲਾਂ ਤਾਂ 30-35 ਲੱਖ ਰੁਪਏ ਲਾ ਕੇ ਉਹ ਸਰਪੰਚ ਬਣਦਾ ਹੈਗਾ। ਫਿਰ ਕੀ ਕਰਦਾ, ਉਹਦੇ ਗੇਟ ਦੇ ਵਿੱਚ ਕੋਈ ਦੁੱਧ ਦਾ ਡੋਲੂ ਲੈ ਕੇ ਤਾਂ ਖੜਦਾ ਕੋਈ ਨਹੀਂ, ਭਾਈ ਤੇਰੇ ਜਵਾਕਾਂ ਨੇ ਚਾਹ ਪੀ ਲਈ ਕਿ ਨਾ ਪੀ ਲਈ, ਭਾਈ ਮੇਰੇ ਘਰ ਵਾਲੀ ਲੜ ਪਈ, ਮੇਰੇ ਸਹੁਰੇ ਆ ਕੇ ਕੁੱਟ ਗਏ, ਸਾਡੀ ਵੱਟ ਦਾ ਰੌਲਾ, ਸਾਡਾ ਆਹ ਰੌਲਾ, ਸਾਡਾ ਵਾਹ ਰੌਲਾ। ਕਿਸੇ ਨੇ ਇਹ ਨਹੀਂ ਦੇਖਣਾ ਵੀ ਸਰਪੰਚ ਨੇ ਭਾਈ ਉੱਠ ਖੜਿਆ, ਉਹਨੇ ਮੂੰਹ ਧੋ ਲਿਆ, ਨਾ ਧੋ ਲਿਆ, ਚਾਹ ਪੀ ਲਈ ਜਾਂ ਨਹੀਂ ਪੀ ਲਈ। ਕਹਿਣ ਦਾ ਮਤਲਬ ਜਿਹੜੀਆਂ ਮੁਸ਼ਕਲਾਂ ਨੇ ਤੇ ਦਿੱਕਤਾਂ ਨੇ, ਇਹ ਸਰਪੰਚ ਨੂੰ ਬਹੁਤ ਜ਼ਿਆਦਾ ਆ ਰਹੀਆਂ ਨੇ। ਉਸ ਤੋਂ ਬਾਅਦ ਜੇ ਪਿੰਡ ਦਾ ਕੋਈ ਕੰਮ ਕਰਾਉਂਦਾ ਹੈਗਾ, 1 ਰੁਪਏ ਦਾ, 2 ਰੁਪਏ ਦਾ ਪੇਜ ਆ, ਆਰਟੀਆਈ ਪਾ ਦਿੰਦੇ ਜੀ, ਮੁੰਡੇ ਦਾ ਉਹ ਕਰੋ। ਕਿਉਂ? ਉਹ ਫਿਰ ਸਰਪੰਚ ਮੈਂਬਰ ਬਣਾਏ ਕਾਹਦੇ ਵਾਸਤੇ ਨੇ?
ਐਂਟੀ ਪਾਰਟੀ ਕੋਈ ਬੰਦਾ ਨਹੀਂ ਐਂਟੀ, ਸਾਰੀ ਦੁਨੀਆ ਐਂਟੀ ਇੱਕ ਦੂਜੇ ਦੇ। ਅੱਜ ਜਿਹੜੀ ਜ਼ਿੰਦਗੀ, ਅੱਜ ਦੇ ਜਿਹੜੇ ਕਲਯੁਗੀ ਜੀਵ ਬਣ ਗਏ ਆਪਾਂ, ਸਾਰੇ ਮੈਂ ਮੈਂ ਦੇ ਵਿੱਚ ਵੜ ਗਏ ਵੀ ਬਸ ਮੈਂ ਆ ਜੱਗ ਤੇ, ਹੋਰ ਤਾਂ ਕੋਈ ਨਜ਼ਰ ਨਾ ਆਵੇ।
ਇਹ ਨਾ ਬਣੇ ਬਸ, ਇਹਨੂੰ ਨਾ ਬਾਈ ਬਣ ਕੇ ਮੈਂ ਇਹ ਨਹੀਂ ਚਾਹੁੰਦਾ ਹੈਗਾ ਵੀ
ਕਿਸੇ ਪਿੰਡ 'ਚ ਕਰ ਲਏ, ਕਦੇ ਕਿਸੇ ਪਿੰਡ 'ਚ।
ਨਾ, ਨਾ, ਸੁਨਾਮ ਕਰ ਲਓ, ਚਾਹੇ ਇੱਕ ਥਾਂ ਤੇ ਹੋ ਜੀ,
ਕੋਈ ਗੱਲ ਨਹੀਂ, ਚਲੋ, ਚਾਹੇ ਆਪਾਂ ਸੁਨਾਮ ਇਕੱਠੇ ਹੋ ਜਾਈਏ ਬਜ਼ੁਰਗੋ, ਉਹ ਕੋਈ ਗੱਲ ਨਹੀਂ, ਉਹਦੇ 'ਚ ਬਾਪੂ ਕੋਈ ਚੱਕਰ ਨਹੀਂ ਹੈਗਾ ਜੇ ਆਪਾਂ ਸਾਰੇ ਇਕੱਠੇ ਹੋ ਜਾਈਏ। ਪਰ ਇਹ ਗੱਲ ਇਹ ਹੈ ਕਿ ਬਾਈ ਬਣ ਕੇ ਚਾਹੇ ਪ੍ਰਧਾਨ ਦੋਹੇ ਵੱਖਰੇ ਰਹੋ, ਮੈਨੂੰ ਕੋਈ ਚੱਕਰ ਨਹੀਂ ਹੈ, ਸਾਨੂੰ ਸਾਰਿਆਂ ਨੂੰ ਕੋਈ ਦਿੱਕਤ ਨਹੀਂ, ਪਰ ਆਪਣੀ ਤੁਹਾਡੀ ਤਾਲਮੇਲ ਇੱਕ ਹੋਵੇ।
ਮੁੱਦਾ ਤਾਂ ਇੱਕ ਹੀ ਹੈ, ਮਸਲੇ ਤਾਂ ਇੱਕ ਨੇ ਨਾ ਸਾਰਿਆਂ ਦੇ।
ਮੁੱਦੇ ਇੱਕ ਨੇ, ਲੋੜਾਂ ਇੱਕ ਨੇ, ਖੜਨਾ ਵੀ ਆਪਾਂ ਨੂੰ ਇਕੱਠੇ ਹੀ।
ਇਕੱਠੇ ਕਰਕੇ ਪ੍ਰਧਾਨ ਇੱਕ ਬਣਾ ਲਓ।
ਜਿਹੜੀ ਆਪਣੀ ਚਾਹੇ ਪੰਚਾਇਤ ਯੂਨੀਅਨ ਆ, ਆਮ ਹੋਰ ਵੀ ਜਥੇਬੰਦੀਆਂ ਨੇ, ਦੇਖੋ, ਉਗਰਾਹਾਂ ਗਰੁੱਪ ਆ ਗਿਆ, ਸਿੱਧੂ ਗਰੁੱਪ ਹੋ ਗਿਆ, ਹੋਰ ਹੋ ਗਿਆ, ਇਹ ਜਿੰਨੀਆਂ ਵੀ ਯੂਨੀਅਨਾਂ ਬਣਦੀਆਂ ਨੇ, ਇਹ ਸਾਰੀਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਬਣਦੀਆਂ ਨੇ। ਹੋ ਸਕਦਾ ਆਪਾਂ ਨੂੰ ਸਰਕਾਰ ਤੋਂ ਪਹਿਲਾਂ ਮੰਗ ਰੱਖਣੀ ਪੈ ਜੇ, ਨਹੀਂ ਫਿਰ ਉਹਨਾਂ ਨਾਲ ਸਾਨੂੰ ਨਿਭਾਉਣਾ ਪੈ ਜੇ, ਹੈ ਨਾ? ਜੇ ਆਪਾਂ ਕਹੀਏ ਵੀ ਆਹ ਫਲਾਣੀ ਪਾਰਟੀ ਦਾ ਵਰਕਰ ਹੈ ਜਾਂ ਕੋਈ ਬਲਾਕ ਪ੍ਰਧਾਨ ਆ, ਉਹਨੂੰ ਫਲਾਣਾ ਅਹੁਦਾ ਦੇ ਦਿਓ, ਉਹ ਬਾਈ ਆਪਦੇ ਮੰਤਰੀ ਦੇ ਜਾਂ ਐਮਐਲਏ ਦੇ ਕਿਉਂ ਖਿਲਾਫ ਜਾਊਗਾ?
ਇਹ ਬਾਈ ਜੜ ਤਾਂ ਉਹੀ ਹੈ।
ਇਹਦਾ
ਆਪਾਂ ਬਈ ਇਹਦਾ ਇੱਕ ਹੈ ਫਰਜ਼ ਆਪਣਾ ਗਰੁੱਪ ਹੈਗਾ, ਅੱਛਾ, ਕੋਈ ਗੱਲ ਨਹੀਂ, ਆਪਾਂ ਆਪਦਾ ਮੀਟਿੰਗ।